ਅਮਰੀਕਾ ਵਿੱਚ ਰਹਿਣ ਵਾਲੇ ਗ੍ਰੀਨ ਕਾਰਡ ਹੋਲਡਰਾਂ ਦੇ ਲਈ ਹੁਣ ਨਵੇਂ ਨਿਯਮ ਅਤੇ ਕਾਨੂੰਨੀ ਬਦਲਾਅ ਸਾਹਮਣੇ ਆ ਰਹੇ ਨੇ, ਜੋ ਹਰ ਇੱਕ ਕਾਨੂੰਨੀ ਸਥਾਈ ਨਿਵਾਸੀ ਨੂੰ ਜਾਣਨਾ ਬਹੁਤ ਜ਼ਰੂਰੀ ਨੇ। ਜੇਕਰ ਤੁਸੀਂ ਗ੍ਰੀਨ ਕਾਰਡ ਰਾਹੀਂ ਅਮਰੀਕਾ ਦੇ ਵਿੱਚ ਰਹਿ ਰਹੇ ਹੋ, ਤਾਂ ਇਹ ਨਵੇਂ ਨਿਯਮ ਤੁਹਾਡੇ ਵਾਸਤੇ ਭਵਿੱਖ ਦੇ ਵਿੱਚ ਨਾਗਰਿਕਤਾ ਲੈਣ ਤੋਂ ਲੈ ਕੇ ਰਿਹਾਇਸ਼ ਦੇ ਅਧਿਕਾਰ ਤੱਕ ਸਭ ਕੁਝ ਪ੍ਰਭਾਵਿਤ ਕਰ ਸਕਦੇ ਨੇ। ਬਹੁਤ ਸਾਰੇ ਗ੍ਰੀਨ ਕਾਰਡ ਹੋਲਡਰ ਇਹ ਸਮਝਦੇ ਨੇ ਕਿ ਇੱਕ ਵਾਰ ਗ੍ਰੀਨ ਕਾਰਡ ਮਿਲ ਗਿਆ ਤਾਂ ਉਹ ਹੁਣ ਸੁਰੱਖਿਅਤ ਨੇ, ਪਰ ਹਕੀਕਤ ਇਹ ਹੈ ਕਿ ਨਵੇਂ ਨਿਯਮਾਂ ਦੇ ਤਹਿਤ U S C I S ਹੁਣ ਵਧੇਰੇ ਸਖਤੀ ਦੇ ਨਾਲ ਨਿਯਮ ਲਾਗੂ ਕਰ ਰਹੀ ਹੈ। ਇਸ ਕਰਕੇ ਜੇਕਰ ਤੁਸੀਂ ਅਮਰੀਕਾ ਵਿੱਚ ਲੰਮੇ ਸਮੇਂ ਦੇ ਲਈ ਸਥਾਈ ਤੌਰ ਤੇ ਰਹਿਣਾ ਚਾਹੁੰਦੇ ਹੋ ਜਾਂ ਫਿਰ ਅਗਲੇ ਕੁਝ ਸਾਲਾਂ ਦੇ ਵਿੱਚ ਨਾਗਰਿਕਤਾ ਦੇ ਲਈ ਅਰਜ਼ੀ ਦੇਣ ਦੇ ਬਾਰੇ ਸੋਚ ਰਹੇ ਹੋ, ਤਾਂ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਵਿੱਚ ਗ੍ਰੀਨ ਕਾਰਡ ਧਾਰਕ, ਜਿਨ੍ਹਾਂ ਨੂੰ ਕਾਨੂੰਨੀ ਸਥਾਈ ਨਿਵਾਸੀ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਅਮਰੀਕਾ ਦੇ ਵਿੱਚ ਸਿਟੀਜ਼ਨਸ਼ਿਪ ਅਤੇ immigration ਸਰਵਿਸਿਜ਼ ਅਤੇ ਹੋਰ ਸਰਕਾਰੀ ਏਜੰਸੀਆਂ ਦੇ ਵੱਲੋਂ ਜਾਰੀ ਕੀਤੇ ਨਵੇਂ ਨਿਯਮ ਅਤੇ ਨੀਤੀਆਂ ਦੇ ਬਾਰੇ ਜਾਗਰੂਕ ਰਹਿਣ ਦੀ ਜ਼ਰੂਰਤ ਹੈ। ਖਾਸ ਤੌਰ ਤੇ ਟਰੰਪ ਪ੍ਰਸ਼ਾਸਨ ਦੀਆਂ ਸਖਤ immigration ਨੀਤੀਆਂ ਨੇ ਗ੍ਰੀਨ ਕਾਰਡ ਧਾਰਕਾਂ ਦੇ ਲਈ ਕਈ ਨਵੀਆਂ ਚੁਣੌਤੀਆਂ ਪੈਦਾ ਕੀਤੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਗ੍ਰੀਨ ਕਾਰਡ ਧਾਰਕਾਂ ਲਈ ਨਵੇਂ ਨਿਯਮ ਅਤੇ updates ਫਾਰਮ ਆਈ ਨਾਈਨਟੀ ਦੀ ਨਵੀਂ ਜ਼ਰੂਰਤ ਦੇ ਬਾਰੇ, ਜੋ ਉਨੱਤੀ ਮਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਇਆ। U S C I S ਨੇ ਗ੍ਰੀਨ ਕਾਰਡ ਨੂੰ ਰਿਪਲੇਸ ਕਰਨ ਦੇ ਲਈ ਵਰਤੇ ਜਾਣ ਵਾਲੇ ਫਾਰਮ ਆਈ ਨਾਈਨਟੀ ਦੀਆਂ ਨਵੀਆਂ ਜ਼ਰੂਰਤਾਂ ਜਾਰੀ ਕੀਤੀਆਂ ਨੇ। ਜੇਕਰ ਤੁਸੀਂ ਆਪਣਾ ਗ੍ਰੀਨ ਕਾਰਡ ਖੋ ਚੁੱਕੇ ਹੋ ਜਾਂ ਫਿਰ ਇਹ ਚੋਰੀ ਹੋ ਗਿਆ ਜਾਂ ਫਿਰ ਖਰਾਬ ਹੋ ਗਿਆ, ਤਾਂ ਉਨੱਤੀ ਮਈ ਦੋ ਹਜ਼ਾਰ ਪੱਚੀ ਤੋਂ ਬਾਅਦ ਤੁਹਾਨੂੰ ਨਵੇਂ ਸੰਸਕਰਣ ਵਾਲਾ ਫਾਰਮ ਆਈ ਨਾਈਨਟੀ ਵਰਤਣਾ ਪਵੇਗਾ। ਜ਼ਰੂਰੀ ਸੁਝਾਅ ਹੈ ਕਿ ਫਾਰਮ ਦੀਆਂ ਸਾਰੀਆਂ ਚੀਜ਼ਾਂ ਨਵੇਂ ਸੰਸਕਰਣ ਦੀਆਂ ਹੋਣੀਆਂ ਚਾਹੀਦੀਆਂ ਨੇ, ਨਹੀਂ ਤਾਂ ਅਰਜ਼ੀ ਤੁਹਾਡੀ ਰੱਦ ਹੋ ਸਕਦੀ ਹੈ। ਇਸ ਦੀ ਫੀਸ ਪੇਪਰ ਫਾਈਲਿੰਗ ਦੇ ਲਈ ਚਾਰ ਸੌ ਪੈਂਹਠ ਡਾਲਰ ਅਤੇ ਆਨਲਾਈਨ ਫਾਈਲਿੰਗ ਦੇ ਲਈ ਚਾਰ ਸੌ ਪੰਦਰਾਂ ਡਾਲਰ ਹੈ। ਜੇਕਰ ਤੁਸੀਂ ਅਮਰੀਕਾ ਦੀ ਨਾਗਰਿਕਤਾ ਦੇ ਲਈ ਅਰਜ਼ੀ ਦੇਣ ਦੀ ਯੋਜਨਾ ਬਣਾ ਰਹੇ ਹੋ, ਤਾਂ ਤੁਸੀਂ U S C I S ਤੇ ਨੈਚੁਰਲਾਈਜੇਸ਼ਨ ਐਲੀਜੀਬਿਲਟੀ ਟੂਲ ਦੀ ਵਰਤੋਂ ਕਰਕੇ ਆਪਣੀ ਯੋਗਤਾ ਦੀ ਜਾਂਚ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਮੈਡੀਕਲ ਪ੍ਰੀਖਿਆ ਫਾਰਮ ਆਈ ਛੇ ਨੌਂ ਤਿੰਨ ਦੀ, ਜੋ U S C I S ਨੇ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਲਾਗੂ ਹੋਣ ਵਾਲੀ ਨਵੀਂ ਨੀਤੀ ਦੇ ਤਹਿਤ ਜਾਰੀ ਕੀਤਾ ਹੈ। ਇਸ ਦੇ ਅਨੁਸਾਰ form I six nine three Report of Immigration Medical Examination and Vaccination Record ਸਿਰਫ ਉਸ ਅਰਜ਼ੀ ਦੇ ਨਾਲ ਹੀ ਜਾਇਜ਼ ਹੋਵੇਗਾ ਜਿਸ ਦੇ ਨਾਲ ਇਹ ਜਮ੍ਹਾਂ ਕੀਤਾ ਗਿਆ ਸੀ। ਜੇਕਰ ਤੁਹਾਡੀ ਅਰਜ਼ੀ ਰੱਦ ਹੋ ਜਾਂਦੀ ਹੈ ਜਾਂ ਫਿਰ ਵਾਪਸ ਲੈ ਲਈ ਜਾਂਦੀ ਹੈ, ਤਾਂ ਇਹ ਫਾਰਮ ਰੱਦ ਹੋ ਜਾਵੇਗਾ ਅਤੇ ਤੁਹਾਨੂੰ ਨਵਾਂ ਮੈਡੀਕਲ ਪ੍ਰੀਖਿਆ ਫਾਰਮ ਜਮ੍ਹਾਂ ਕਰਨਾ ਪਵੇਗਾ। ਇਹ ਨਿਯਮ ਇੱਕ ਨਵੰਬਰ ਦੋ ਹਜ਼ਾਰ ਤੇਈ ਤੋਂ ਬਾਅਦ ਸਿਵਲ ਸਰਜਨ ਦੁਆਰਾ ਦਸਤਖਤ ਕੀਤੇ ਗਏ ਫਾਰਮਾਂ ਤੇ ਲਾਗੂ ਹੁੰਦਾ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਰੈਮਿਟੈਂਸ ਟੈਕਸ ਦੀ। ਟਰੰਪ ਪ੍ਰਸ਼ਾਸਨ ਦੇ ਵਨ ਬਿਗ ਬਿਊਟੀਫੁਲ ਬਿੱਲ ਦੇ ਤਹਿਤ ਗ੍ਰੀਨ ਕਾਰਡ ਧਾਰਕਾਂ ਤੇ ਨਵਾਂ ਰੈਮਿਟੈਂਸ ਟੈਕਸ ਲਾਗੂ ਕੀਤਾ ਗਿਆ, ਜੋ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋਵੇਗਾ। ਜੇਕਰ ਤੁਸੀਂ ਆਪਣੇ ਘਰੇਲੂ ਦੇਸ਼ ਜਾਂ ਫਿਰ ਕਿਸੇ ਹੋਰ ਦੇਸ਼ ਵਿੱਚ ਪੈਸੇ ਭੇਜਦੇ ਹੋ, ਤਾਂ ਤੁਹਾਨੂੰ ਇੱਕ ਫੀਸਦ ਟੈਕਸ ਅਦਾ ਕਰਨਾ ਪਵੇਗਾ। ਇਹ ਟੈਕਸ ਸ਼ੁਰੂ ਵਿੱਚ ਪੰਜ ਫੀਸਦ ਕਰਨ ਦਾ ਵਿਚਾਰ ਸੀ, ਪਰ ਬਾਅਦ ਦੇ ਵਿੱਚ ਇਸ ਨੂੰ ਘਟਾ ਕੇ ਇੱਕ ਫੀਸਦ ਕਰ ਦਿੱਤਾ ਗਿਆ।
ਸਖਤ immigration ਜਾਂਚ ਅਤੇ ਗ੍ਰੀਨ ਕਾਰਡ ਰੱਦ ਹੋਣ ਦਾ ਜੋਖਮ। ਟਰੰਪ ਪ੍ਰਸ਼ਾਸਨ ਨੇ immigration ਨੀਤੀਆਂ ਨੂੰ ਸਖਤ ਕਰਦੇ ਹੋਏ ਗ੍ਰੀਨ ਕਾਰਡ ਧਾਰਕਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ ਕਿ ਜੇਕਰ ਉਹ ਕਾਨੂੰਨ ਦੀ ਉਲੰਘਣਾ ਕਰਦੇ ਨੇ, ਜਿਵੇਂ ਕਿ ਅੱਤਵਾਦ ਦਾ ਸਮਰਥਨ ਕਰਦੇ ਨੇ ਜਾਂ ਫਿਰ ਅਮਰੀਕੀ ਵਿਦੇਸ਼ ਨੀਤੀ ਦੇ ਵਿਰੁੱਧ ਕੰਮ ਕਰਦੇ ਨੇ, ਤਾਂ ਉਹਨਾਂ ਦਾ ਗ੍ਰੀਨ ਕਾਰਡ ਰੱਦ ਕੀਤਾ ਜਾ ਸਕਦਾ ਹੈ। ਇਸ ਕੇਸ ਦੀ ਉਦਾਹਰਨ ਹੈ ਮਹਿਮੂਦ ਖਲੀਲ, ਇੱਕ ਫਿਲਿਸਤੀਨੀ ਵਿਦਿਆਰਥੀ ਅਤੇ ਗ੍ਰੀਨ ਕਾਰਡ ਧਾਰਕ, ਜਿਸ ਨੂੰ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਫਿਲਿਸਤੀਨ ਪੱਖੀ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ। ਸਰਕਾਰ ਨੇ ਦਾਅਵਾ ਕੀਤਾ ਕਿ ਉਸ ਦੀਆਂ ਗਤੀਵਿਧੀਆਂ ਅਮਰੀਕੀ ਵਿਦੇਸ਼ ਨੀਤੀ ਲਈ ਨੁਕਸਾਨਦੇਹ ਨੇ, ਪਰ ਕਾਨੂੰਨੀ ਮਾਹਰਾਂ ਦਾ ਕਹਿਣਾ ਹੈ ਕਿ ਗ੍ਰੀਨ ਕਾਰਡ ਰੱਦ ਕਰਨ ਦੇ ਲਈ ਸਰਕਾਰ ਨੂੰ ਸਪਸ਼ਟ ਅਤੇ ਠੋਸ ਸਬੂਤ ਪੇਸ਼ ਕਰਨੇ ਪੈਂਦੇ ਨੇ ਅਤੇ ਇਹ ਪ੍ਰਕਿਰਿਆ ਸਿਰਫ immigration ਜੱਜ ਦੁਆਰਾ ਹੀ ਪੂਰੀ ਕੀਤੀ ਜਾ ਸਕਦੀ ਹੈ। ਵਿਦੇਸ਼ੀ ਯਾਤਰਾ ਅਤੇ ਰੀ-ਐਂਟਰੀ ਨਿਯਮ। ਗ੍ਰੀਨ ਕਾਰਡ ਧਾਰਕਾਂ ਨੂੰ ਅਮਰੀਕਾ ਵਿੱਚ ਵਾਪਸ ਪਰਤਣ ਦੇ ਲਈ ਜਾਇਜ਼ ਗ੍ਰੀਨ ਕਾਰਡ ਫਾਰਮ I ਪੰਜ ਪੰਜ ਇੱਕ ਜਾਂ ਫਿਰ ਰੀ-ਐਂਟਰੀ ਪਰਮਿਟ I ਤਿੰਨ ਦੋ ਸੱਤ ਫਾਰਮ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਸੀਂ ਇੱਕ ਸਾਲ ਤੋਂ ਵੱਧ ਸਮਾਂ ਅਮਰੀਕਾ ਤੋਂ ਬਾਹਰ ਗੁਜ਼ਾਰਿਆ ਹੈ ਅਤੇ ਰੀ-ਐਂਟਰੀ ਪਰਮਿਟ ਨਹੀਂ ਲਿਆ, ਤਾਂ ਤੁਹਾਡਾ ਪਰਮਾਨੈਂਟ ਰੈਜ਼ੀਡੈਂਸੀ ਸਟੇਟਸ ਆਪਣੇ ਆਪ ਖਤਮ ਹੋ ਸਕਦਾ ਹੈ। ਜੇਕਰ ਤੁਹਾਡਾ ਗ੍ਰੀਨ ਕਾਰਡ ਖੋ ਗਿਆ ਹੈ ਜਾਂ ਫਿਰ ਖਰਾਬ ਹੋ ਗਿਆ ਹੈ, ਤਾਂ ਤੁਸੀਂ ਬੋਰਡਿੰਗ ਫੋਇਲ ਦੀ ਅਰਜ਼ੀ ਦਾਖਲ ਕਰ ਸਕਦੇ ਹੋ, ਜੋ ਤੁਹਾਨੂੰ ਅਮਰੀਕਾ ਵਿੱਚ ਵਾਪਸ ਆਉਣ ਦੇ ਲਈ ਏਅਰਲਾਈਨਜ਼ ਨੂੰ ਅਧਿਕਾਰ ਦਿੰਦਾ ਹੈ। ਜੇਕਰ ਤੁਹਾਡਾ ਗ੍ਰੀਨ ਕਾਰਡ ਛੇ ਮਹੀਨਿਆਂ ਦੇ ਅੰਦਰ ਖਤਮ ਹੋਣ ਵਾਲਾ ਹੈ, ਤਾਂ ਅਮਰੀਕਾ ਵਾਪਸੀ ਆਉਣ ਤੇ ਤੁਰੰਤ ਰੀਨਿਊਅਲ ਦੀ ਅਰਜ਼ੀ ਦਾਖਲ ਕਰ ਦਿਓ। ਇੱਥੇ ਚੇਤਾਵਨੀ ਹੈ ਕਿ ਟਰੰਪ ਪ੍ਰਸ਼ਾਸਨ ਦੀਆਂ ਸਖਤ ਨੀਤੀਆਂ ਦੇ ਕਾਰਨ ਹਵਾਈ ਅੱਡਿਆਂ ਅਤੇ ਸਰਹੱਦ ਚੌਕੀਆਂ ਤੇ ਜਾਂਚ ਵੱਧ ਗਈ ਹੈ। immigration ਅਧਿਕਾਰੀ ਪੁਰਾਣੇ ਅਪਰਾਧਿਕ ਰਿਕਾਰਡ ਜਾਂ ਫਿਰ ਸ਼ੱਕੀ ਗਤੀਵਿਧੀਆਂ ਦੇ ਆਧਾਰ ਤੇ ਗ੍ਰੀਨ ਕਾਰਡ ਧਾਰਕਾਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਸਕਦੇ ਨੇ। ਗ੍ਰੀਨ ਕਾਰਡ ਧਾਰਕ ਪੰਜ ਸਾਲ ਦੀ ਸਥਾਈ ਨਿਵਾਸੀ ਸਥਿਤੀ ਜਾਂ ਫਿਰ ਕਿਸੇ ਅਮਰੀਕੀ ਨਾਗਰਿਕ ਦੇ ਨਾਲ ਵਿਆਹ ਦੇ ਮਾਮਲੇ ਵਿੱਚ ਤਿੰਨ ਸਾਲ ਬਾਅਦ ਨਾਗਰਿਕਤਾ ਦੇ ਲਈ ਅਰਜ਼ੀ ਦਾਖਲ ਕਰ ਸਕਦੇ ਨੇ, ਪਰ ਇਸ ਦੌਰਾਨ ਉਹਨਾਂ ਨੂੰ ਨੌਂ ਸੌ ਤੇਰਾਂ ਦਿਨ ਅਮਰੀਕਾ ਦੇ ਵਿੱਚ ਰਹਿਣਾ ਜ਼ਰੂਰੀ ਹੈ। ਗ੍ਰੀਨ ਕਾਰਡ ਧਾਰਕਾਂ ਨੂੰ ਅਮਰੀਕਾ ਵਿੱਚ ਸਥਾਈ ਤੌਰ ਤੇ ਰਹਿਣ ਅਤੇ ਕੰਮ ਕਰਨ ਦਾ ਅਧਿਕਾਰ ਹੈ। ਅਮਰੀਕੀ ਸੰਵਿਧਾਨ ਅਤੇ ਸਥਾਨਕ ਕਾਨੂੰਨਾਂ ਦੁਆਰਾ ਸੁਰੱਖਿਆ ਦਿੱਤੀ ਗਈ ਹੈ। social ਸਿਕਿਉਰਿਟੀ, ਮੈਡੀਕੇਅਰ ਅਤੇ ਕਾਲਜ ਦੇ ਵਿੱਚ ਆਰਥਿਕ ਸਹਾਇਤਾ ਦੀ ਯੋਗਤਾ ਵੀ ਦਿੱਤੀ ਗਈ ਹੈ। ਆਪਣੇ ਪਤੀ ਪਤਨੀ ਅਤੇ ਨਾਬਾਲਿਗ ਬੱਚਿਆਂ ਦੇ ਲਈ immigration ਪਟੀਸ਼ਨ ਦਾਖਲ ਕਰਨ ਦਾ ਵੀ ਅਧਿਕਾਰ ਦਿੱਤਾ ਗਿਆ ਹੈ। ਗ੍ਰੀਨ ਕਾਰਡ ਧਾਰਕਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਣਗੀਆਂ, ਜਿਵੇਂ ਅਮਰੀਕੀ ਤੇ ਸਥਾਨਕ ਕਾਨੂੰਨਾਂ ਦੀ ਪਾਲਣਾ ਕਰਨਾ, I R S ਅਤੇ ਸਟੇਟ ਟੈਕਸ ਅਥਾਰਟੀਜ਼ ਨੂੰ ਆਮਦਨ ਦੀ ਰਿਪੋਰਟ ਕਰਨਾ ਤੇ ਆਪਣਾ ਟੈਕਸ ਸਮੇਂ ਸਿਰ ਫਾਈਲ ਕਰਨਾ, ਅਠਾਰਾਂ ਤੋਂ ਪੱਚੀ ਸਾਲ ਦੀ ਉਮਰ ਦੇ ਪੁਰਸ਼ਾਂ ਲਈ ਸਿਲੈਕਟਿਵ ਸਰਵਿਸ ਦੇ ਨਾਲ ਰਜਿਸਟਰ ਕਰਨਾ, ਅਮਰੀਕਾ ਨੂੰ ਆਪਣਾ ਮੁੱਖ ਨਿਵਾਸ ਸਥਾਨ ਮੰਨਣਾ ਅਤੇ ਛੇ ਮਹੀਨਿਆਂ ਤੋਂ ਜ਼ਿਆਦਾ ਸਮੇਂ ਲਈ ਬਾਹਰ ਨਾ ਰਹਿਣਾ, ਨਹੀਂ ਤਾਂ ਸਥਾਈ ਨਿਵਾਸੀ ਸਥਿਤੀ ਖਤਮ ਹੋ ਸਕਦੀ ਹੈ।
ਗ੍ਰੀਨ ਕਾਰਡ ਰੱਦ ਹੋਣ ਦੇ ਕਾਰਨ ਕੀ ਹੋ ਸਕਦੇ ਨੇ? ਗ੍ਰੀਨ ਕਾਰਡ ਨੂੰ ਰੱਦ ਕਰਨ ਦੀ ਪ੍ਰਕਿਰਿਆ immigration ਅਦਾਲਤ ਵਿੱਚ ਪੂਰੀ ਹੁੰਦੀ ਹੈ ਤਾਂ ਸਰਕਾਰ ਨੂੰ ਸਪਸ਼ਟ ਸਬੂਤ ਪੇਸ਼ ਕਰਨੇ ਪੈਂਦੇ ਨੇ। ਅਪਰਾਧਿਕ ਗਤੀਵਿਧੀਆਂ, ਜਾਲਸਾਜ਼ੀ ਜਾਂ ਫਿਰ ਰਾਸ਼ਟਰੀ ਸੁਰੱਖਿਆ ਲਈ ਖਤਰਾ, ਅਮਰੀਕਾ ਤੋਂ ਬਾਹਰ ਲੰਮਾ ਸਮਾਂ ਰਹਿਣਾ, ਝੂਠੇ ਦਸਤਾਵੇਜ਼ ਪੇਸ਼ ਕਰਨੇ ਅਤੇ ਅੱਤਵਾਦ ਨੂੰ ਸਮਰਥਨ ਕਰਨਾ, ਇਹ ਸਾਰੇ ਕਾਰਨ ਤੁਹਾਡੇ ਗ੍ਰੀਨ ਕਾਰਡ ਨੂੰ ਰੱਦ ਕਰਵਾ ਸਕਦੇ ਨੇ। ਯਾਤਰਾ ਕਰਦੇ ਹੋਏ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖੋ, ਜਿਵੇਂ ਵਿਦੇਸ਼ੀ ਯਾਤਰਾ ਤੋਂ ਪਹਿਲਾਂ ਯਕੀਨੀ ਬਣਾਓ ਕਿ ਤੁਹਾਡਾ ਗ੍ਰੀਨ ਕਾਰਡ ਜਾਇਜ਼ ਹੈ। ਜੇਕਰ ਇਹ ਖਤਮ ਹੋ ਗਿਆ ਤੇ ਫਾਰਮ ਆਈ ਸੱਤ ਨੌਂ ਸੱਤ ਜਾਂ ਫਿਰ ਐਡਿਟ ਸਟੈਂਪ ਵਾਲਾ ਪਾਸਪੋਰਟ ਵਰਤਿਆ ਜਾ ਸਕਦਾ ਹੈ। ਯਾਤਰਾ ਸਮੇਂ ਕਿਸੇ ਵੀ ਮੁਸ਼ਕਿਲ ਦੀ ਸਥਿਤੀ ਵਿੱਚ ਇੱਕ immigration ਅਟਾਰਨੀ ਦਾ ਨੰਬਰ ਆਪਣੇ ਕੋਲ ਰੱਖੋ। ਜੇਕਰ ਸਰਹੱਦ ਤੇ ਜਾਂਚ ਦੌਰਾਨ ਭਾਸ਼ਾ ਸਮੱਸਿਆ ਹੋਵੇ ਤਾਂ ਤੁਸੀਂ ਇੰਟਰਪ੍ਰੈਟਰ ਦੀ ਮੰਗ ਕਰ ਸਕਦੇ ਹੋ। ਇਸ ਵੱਧ ਰਹੀ ਸਖਤੀ ਤੇ ਨਵੇਂ ਨਿਯਮਾਂ ਦੇ ਮੱਦੇਨਜ਼ਰ ਹਰ ਗ੍ਰੀਨ ਕਾਰਡ ਹੋਲਡਰ ਲਈ ਇਹ ਸਮਝਣਾ ਬੇਹੱਦ ਜ਼ਰੂਰੀ ਹੈ ਕਿ ਉਹਨਾਂ ਦੇ ਰਹਿਣ-ਸਹਿਣ, ਕੰਮਕਾਰ, ਟਰੈਵਲ ਤੇ ਟੈਕਸਾਂ ਦੇ ਨਾਲ ਜੁੜੀ ਹਰੇਕ ਗਤੀਵਿਧੀ ਹੁਣ U S C I S ਦੀ ਨਿਗਰਾਨੀ ਹੇਠ ਹੈ। ਇੱਕ ਛੋਟੀ ਜਿਹੀ ਗਲਤੀ, ਜਿਵੇਂ ਕਿ ਲੰਮੇ ਸਮੇਂ ਦੇ ਲਈ ਅਮਰੀਕਾ ਤੋਂ ਬਾਹਰ ਰਹਿਣਾ ਜਾਂ ਫਿਰ ਟੈਕਸ ਨਾ ਭਰਨਾ, ਤੁਹਾਡਾ ਜੋ ਗ੍ਰੀਨ ਕਾਰਡ ਸਟੇਟਸ ਹੈ ਉਸ ਨੂੰ ਖਤਮ ਕਰ ਸਕਦਾ ਹੈ ਤੇ ਤੁਹਾਡੀ ਨਾਗਰਿਕਤਾ ਦੀ ਯੋਜਨਾ ਦੋਵੇਂ ਖਤਰੇ ਦੇ ਵਿੱਚ ਪੈ ਸਕਦੀ ਹੈ। ਇਸ ਲਈ ਹਰ ਗ੍ਰੀਨ ਕਾਰਡ ਹੋਲਡਰ ਨੂੰ ਚਾਹੀਦਾ ਹੈ ਕਿ ਉਹ U S C I S the website ਤੇ ਨਿਯਮਾਂ ਦੀ ਨਵੀਂ ਜਾਣਕਾਰੀ ਨੂੰ ਨਿਯਮਿਤ ਤੌਰ ਤੇ ਪੜ੍ਹਦੇ ਰਹਿਣ, ਕਿਸੇ immigration ਅਟਾਰਨੀ ਦੀ ਸਲਾਹ ਲੈਣ ਅਤੇ ਆਪਣੇ ਦਸਤਾਵੇਜ਼, ਰਿਹਾਇਸ਼ ਤੇ ਕੰਮ ਦੀ ਸਥਿਤੀ ਨੂੰ ਅਪਡੇਟ ਰੱਖਣ। ਅੱਜ ਦੇ ਸਮੇਂ ਵਿੱਚ ਸਿਰਫ ਗ੍ਰੀਨ ਕਾਰਡ ਮਿਲਣਾ ਹੀ ਨਹੀਂ, ਪਰ ਉਸ ਦੇ ਨਾਲ ਜੁੜੇ ਨਿਯਮ ਅਤੇ ਕਾਨੂੰਨਾਂ ਦੀ ਪਾਲਣਾ ਕਰਨਾ ਵੀ ਇੱਕ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਅਮਰੀਕੀ ਸੁਪਨਾ ਕਦੇ ਵੀ ਨਾ ਰੁਕੇ, ਤਾਂ ਇਹ ਨਵੇਂ ਨਿਯਮ ਤੁਹਾਡੇ ਲਈ ਇੱਕ ਲਾਈਫ ਲਾਈਨ ਦਾ ਕੰਮ ਕਰਦੇ ਨੇ।